ਸਾਕਾ ਨੀਲਾ ਤਾਰਾ, 41 ਵਰ੍ਹੇ ਹੋ ਗਏ ਨੇ ਇਸ ਸਾਕਾ ਨੀਲਾ ਤਾਰਾ ਨੂੰ ਹੋਇਆਂ। ਸਭ ਤੋਂ ਅਕੀਦਤ ਸਥਾਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਸੀਸ ਝੁਕਾਉਣ ਵਾਲਿਆਂ ਲਈ ਇਹ ਦਿਨ ਬੜੇ ਭਾਰੀ ਹੋ ਜਾਂਦੇ ਕਿ ਹੁਣ ਆਉਣ ਵਾਲੀਆਂ ਲੜਾਈਆਂ, ਭਵਿੱਖ ਦੀਆਂ ਲੜਾਈਆਂ AI ਰਾਹੀਂ ਲੜੀਆਂ ਜਾਣਗੀਆਂ। ਜੀ ਹਾਂ, ਭਵਿੱਖ 'ਚ AI ਰਾਹੀਂ ਹੋਣਗੀਆਂ ਜੰਗਾਂ, ਕਹਿੰਦੇ ਜਨਰਲ ਚੌਹਾਨ ਦਾ ਮੰਨਣਾ। ਉਹ ਕਹਿੰਦੇ ਟੈਕਨੋਲੋਜੀ ਨੇ ਗੈਰ ਰਾਜਕੀ ਤਾਕਤਾਂ ਨੂੰ ਤਾਕਤਵਰ ਬਣਾਇਆ। ਸੁਖਵਿੰਦਰ ਕੁਮਾਰ ਸੁੱਖੀ ਜਿਹੜੇ ਲਗਾਤਾਰ ਜਿੱਤ ਕੇ ਆਉਂਦੇ ਰਹੇ ਨੇ akalidal ਦੀ ਟਿਕਟ ਤੋਂ, ਤੇ ਪਰ ਇਸ ਵਾਰ ਐਮਐਲਏ akalidal ਦੇ ਹੁੰਦਿਆਂ ਵੀ ਆਪ ਵਾਲੇ ਪਾਲੇ ਚਲੇ ਗਏ ਸੀ, ਉਹਨਾਂ ਨੂੰ ਚੇਅਰਮੈਨੀ ਵੀ ਮਿਲ ਗਈ ਸੀ। 15 ਤੋਂ 29 ਸਾਲ ਤੱਕ ਵਾਲਿਆਂ ਦਾ ਇੱਕ ਔਰਤਾਂ ਤੇ ਸਰਵੇ ਹੋਇਆ, ਜਿਹ 'ਚੋਂ ਰਿਪੋਰਟ ਨਿਕਲੀ ਕਿ ਪੰਜਾਬ 'ਚ ਸ਼ਹਿਰੀ ਔਰਤਾਂ ਬੰਦਿਆਂ ਨਾਲੋਂ ਵੀ ਵੱਧ ਫੋਨ ਜਿਹੜੇ ਨਮੂਨਿਆਂ 'ਚੋਂ ਜਿੰਨੀ ਬਰਾਮਦ ਹੋਈ, ਜਿਹੜੀ ਫੜੀ ਗਈ, ਜਿਹੜੀ ਜਨਤਕ ਹੋ ਗਈ, ਤੇ ਇਹ ਤੋਂ ਬਿਨਾਂ ਵੀ ਜੇ ਕੁਝ ਉੱਪਰ ਥੱਲੇ ਖੇਲਾ ਹੁੰਦਾ ਹੋਵੇ ਤਾਂ ਉਹਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇੱਥੇ ਕੁਝ ਕੁਝ ਹੁੰਦਾ ਹੋਵੇ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ programme global discussion. Operation blue star, ਸਾਕਾ ਨੀਲਾ ਤਾਰਾ, 41 ਵਰ੍ਹੇ ਹੋ ਗਏ ਨੇ ਇਸ ਸਾਕਾ ਨੀਲਾ ਤਾਰਾ ਨੂੰ ਹੋਇਆਂ, ਪਰ ਜਿੱਦਾਂ ਹੀ ਜੂਨ ਮਹੀਨਾ ਚੜ੍ਹਦਾ ਹੈ ਤਦ ਤੋਂ ਇੱਕ ਵੱਖਰੀ ਤਰ੍ਹਾਂ ਦੀ ਸੰਵੇਦਨਾ, ਇੱਕ ਵੱਖਰਾ ਤਰ੍ਹਾਂ ਦਾ ਦਰਦ ਮਨੁੱਖਤਾ ਨੂੰ ਪਿਆਰ ਕਰਨ ਵਾਲਾ ਹਰ ਵਿਅਕਤੀ ਹੰਢਾਉਂਦਾ ਹੈ। ਤੇ ਪੰਜਾਬ ਦੇ ਵਿੱਚ ਸਿੱਖ ਭਾਈਚਾਰੇ 'ਚ ਗੁਰੂ ਸਾਹਿਬ ਨੂੰ ਗੁਰੂ ਦੇ ਰੂਪ ਵਿੱਚ ਮੰਨਣ ਵਾਲਿਆਂ ਲਈ ਉਸ ਸਭ ਤੋਂ ਅਕੀਦਤ ਸਥਾਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਸੀਸ ਝੁਕਾਉਣ ਵਾਲਿਆਂ ਲਈ ਇਹ ਦਿਨ ਬੜੇ ਭਾਰੀ ਹੋ ਜਾਂਦੇ ਨੇ, ਇਹ ਦਿਨ ਬੜੇ ਔਖੇ ਹੋ ਜਾਂਦੇ ਨੇ। ਇਹ ਹਫ਼ਤਾ SGPC ਵੱਲੋਂ ਘੱਲੂਘਾਰੇ ਹਫ਼ਤੇ ਵਜੋਂ ਮਨਾਇਆ ਜਾ ਰਿਹਾ। ਸਿੱਖ ਸੰਪਰਦਾਵਾਂ, ਸਿੱਖ ਸੰਸਥਾਵਾਂ ਆਪੋ ਆਪਣੇ ਪੱਧਰ ਤੇ ਸਮਾਗਮ ਵੀ ਕਰ ਰਹੀਆਂ।
ਇਸ ਦੇ ਲਈ 4 ਜੂਨ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਰੱਖੇ ਜਾਣਗੇ, 6 ਜੂਨ ਨੂੰ ਭੋਗ ਪਾਏ ਜਾਣਗੇ ਤੇ ਉਪਰੰਤ ਦੀਵਾਨ ਸਜਣਗੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੌਮ ਦੇ ਨਾਮ ਸੰਦੇਸ਼ ਪੜ੍ਹਨਗੇ, ਜਿਸ ਨੂੰ ਲੈ ਕੇ ਟਕਰਾਅ ਵਾਲੀ ਸਥਿਤੀ ਵੀ ਬਣੀ ਹੋਈ ਹੈ। ਬਾਬਾ ਹਰਨਾਮ ਸਿੰਘ ਧੂਮਾ, ਪ੍ਰਧਾਨ ਦਮਦਮੀ ਟਕਸਾਲ, ਉਹਨਾਂ ਨੇ ਕਿਹਾ ਕਿ ਰਾਤ ਦੇ ਹਨੇਰੇ 'ਚ ਜਿਸ ਨੂੰ ਤੁਸੀਂ ਜਥੇਦਾਰੀ ਸੌਂਪੀ ਹੈ, ਅਸੀਂ ਉਸ ਨੂੰ ਕੌਮ ਦੇ ਨਾਮ ਸੰਦੇਸ਼ ਨਹੀਂ ਪੜ੍ਹਨ ਦਿਆਂਗੇ। ਤੇ ਉਧਰ ਧੂਮਾ ਹੋਰਾਂ ਨੂੰ ਚੈਲੰਜ ਸਿਮਰਨਜੀਤ ਸਿੰਘ ਮਾਨ ਨੇ ਕੀਤਾ ਕਿ ਕਿਵੇਂ ਨਹੀਂ ਪੜ੍ਹਨ ਦਿਓਗੇ। ਇੱਧਰ ਅੱਜ ਦੇਰ ਰਾਤ ਤੱਕ ਹੋ ਸਕਦਾ ਇਸ ਮਸਲੇ ਨੂੰ ਸੁਲਝਾ ਲਿਆ ਜਾਵੇ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦੀ ਅਗਵਾਈ 'ਚ ਇੱਕ ਵਫਦ ਬਾਬਾ ਹਰਨਾਮ ਸਿੰਘ ਧੂਮਾ ਨਾਲ ਮੁਲਾਕਾਤ ਕਰਨ ਜਾ ਰਿਹਾ। ਵੈਸੇ ਤਾਂ ਧੂਮਾ ਔਰ ਧਾਮੀ ਹੋਰਾਂ ਦੀ ਕਾਫੀ ਨੇੜਤਾ ਹੈ ਤੇ ਕਾਫੀ ਹੱਦ ਤੱਕ ਮੰਨਿਆ ਜਾ ਰਿਹਾ ਕਿ ਗੁਪਤ ਤਰੀਕੇ ਨਾਲ ਦੀ ਗੱਲਾਂ ਮੰਨ ਲਈਆਂ ਗਈਆਂ, ਪਰ ਇਹ ਦਿਨ ਲੰਘਾਉਣੇ ਜ਼ਰੂਰੀ ਨੇ, ਟਕਰਾਅ ਤੋਂ ਬਚਣਾ ਜ਼ਰੂਰੀ ਹੈ। ਸੋ ਇਸ ਲਈ ਇਹਨਾਂ ਦਿਨਾਂ ਤੋਂ ਬਾਅਦ, ਇਹ ਜੂਨ ਦੇ ਪਹਿਲੇ ਹਫ਼ਤੇ ਤੋਂ ਬਾਅਦ ਹੋ ਸਕਦਾ ਹੈ ਇਹਨਾਂ ਪੰਥ ਪ੍ਰਮਾਣਿਤ ਸਰਵਉੱਚ ਅਹੁਦਿਆਂ 'ਚ ਕੋਈ ਵੱਡੀ ਤਬਦੀਲੀ ਨਜ਼ਰ ਆਵੇ, ਕਿਉਂਕਿ ਇਸ ਵਾਰ ਇਹ ਅਹੁਦੇ ਪ੍ਰਵਾਨ ਨਹੀਂ ਚੜ੍ਹੇ। ਇਹਨਾਂ ਅਹੁਦਿਆਂ ਤੇ ਤਾਇਨਾਤ ਸ਼ਖਸੀਅਤਾਂ, ਸੁਸ਼ੋਭਿਤ ਸ਼ਖਸੀਅਤਾਂ ਕਹਿੰਦੇ ਸਵੀਕਾਰ ਨਹੀਂ। ਸੋ ਟਕਰਾਅ ਨੂੰ ਇਹਨਾਂ ਚੰਦ ਦਿਨਾਂ ਲਈ ਟਾਲਣ ਦੇ ਲਈ ਐਸਜੀਪੀਸੀ ਨੇ ਇਸ ਗੱਲ ਦਾ ਰੁਖ ਕੀਤਾ। ਉਧਰ ਸੰਗਤ ਦੀ ਆਮਦ ਇਸ ਲੰਘੇ ਸ਼ਨੀ ਐਤਵਾਰ ਵੀ ਬਹੁਤ ਵੱਡੀ ਗਿਣਤੀ 'ਚ ਰਹੀ ਤੇ ਹੁਣ ਅੱਜ ਤੋਂ ਉੱਥੇ ਬਹੁਤ ਵੱਡੀ ਗਿਣਤੀ 'ਚ ਸੰਗਤ ਅੱਪੜਨ ਲੱਗੀ ਹੈ ਤੇ ਇਸ ਦਿਹਾੜਿਆਂ ਨੂੰ ਉੱਥੇ ਕੀਰਤਨ ਦੇ ਰੂਪ 'ਚ, ਕੀਰਤਨ ਦਰਬਾਰ ਦੇ ਰੂਪ 'ਚ ਤੇ ਫਿਰ ਰਾਗੀ ਢਾਡੀ ਜਥਿਆਂ ਦੇ ਰੂਪ 'ਚ ਤੇ ਇਸੇ ਤਰ੍ਹਾਂ ਸ਼੍ਰੀ ਦਰਬਾਰ ਸਾਹਿਬ ਦੇ ਉਸ ਚੁਗਿਰਦੇ ਦੇ ਅੰਦਰ, ਉਸ ਗਲਿਆਰੇ ਦੇ ਅੰਦਰ ਬਾਬਾ ਗੁਰਬਖਸ਼ ਸਿੰਘ ਦਾ ਜਿਹੜਾ ਗੁਰੂ ਘਰ ਹੈ, ਗੁਰੂ ਘਰ ਬਾਬਾ ਗੁਰਬਖਸ਼ ਸਿੰਘ, ਉਸ ਦੇ ਵਿੱਚ ਬਕਾਇਦਾ ਤੌਰ ਤੇ ਉਹਨਾਂ ਪਾਵਨ ਸਰੂਪਾਂ ਦੇ ਸੰਗਤ ਨੂੰ ਦਰਸ਼ਨ ਕਰਵਾਏ ਜਾ ਰਹੇ ਨੇ। ਹਰ ਸਾਲ ਹੁੰਦਾ, 2 ਜੂਨ ਤੋਂ ਇਹ ਸਰੂਪਾਂ ਦੇ ਸੰਗਤ ਲਈ ਦਰਸ਼ਨ ਕਰਾਏ ਜਾਂਦੇ ਨੇ, ਜਿਨ੍ਹਾਂ ਦੀਆਂ ਅੰਗਾਂ 'ਚ ਗੋਲੀਆਂ ਵੱਜੀਆਂ ਤੇ ਉਹ ਗੋਲੀ ਵੀ ਦਿਖਾਈ ਜਾਂਦੀ ਹੈ ਉੱਥੇ। ਸੋ ਇਹ ਵੀ ਸੰਗਤ ਦੇ ਲਈ ਉਸ ਪੀੜ ਚੋਂ ਲੰਘਣ ਦਾ ਇੱਕ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਿਸ ਤਰ੍ਹਾਂ ਢਹਿ ਢੇਰੀ ਕੀਤਾ ਗਿਆ, ਉਹ ਦ੍ਰਿਸ਼ ਅੱਖਾਂ ਮੂਹਰੇ ਆ ਜਾਂਦਾ। ਸੋ ਇਸ ਲਈ ਇਸ ਵੇਦਨਾ ਵਾਲੇ ਦਿਨ ਜਿੱਥੇ ਪੀੜ ਚੋਂ ਲੰਘਣ ਵਾਲੇ ਦਿਨ ਹੋਣਗੇ, ਉੱਥੇ ਇਸ ਫਿਕਰ ਚੋਂ ਵੀ ਲੰਘਣਗੇ ਕਿ ਕਿਤੇ ਟਕਰਾਅ ਕੋਈ ਹੋ ਨਾ ਜਾਵੇ। ਤੋਂ ਪਹਿਲਾਂ ਵੀ ਕਿੰਨੀ ਵਾਰ ਉੱਥੇ ਟਕਰਾਅ ਹੁੰਦਾ ਰਿਹਾ। ਸੋ ਇਹ ਟਕਰਾਅ ਟਾਲਣ ਦੇ ਲਈ ਐਸਜੀਪੀਸੀ ਦੀ ਭੂਮਿਕਾ ਅਹਿਮ ਰਹਿਣ ਵਾਲੀ ਹੈ, ਉਹਦੇ ਤੇ ਵੀ ਸਭ ਦੀ ਨਜ਼ਰ ਰਹੇਗੀ। ਚਲੋ ਜੀ, ਅਸੀਂ ਫੌਜ ਤੋਂ ਲੈ ਕੇ ਕੇਂਦਰ ਤੱਕ ਜਾਂਦੀ ਗੱਲਬਾਤ, ਮੌਕ ਡਰਿਲ ਹੋ ਗਈ, ਬਲੈਕਆਊਟ ਹੋ ਗਿਆ, 6 ਸੂਬਿਆਂ 'ਚ ਇਸ ਦੌਰ 'ਚੋਂ ਸਰਕਾਰ ਨੇ ਲੰਘਾਤਾ ਕਿ ਲਓ ਜੀ ਇੱਕ ਵਾਰ ਫੇਰ ਜੇ ਲੋੜ ਪਈ ਕਾਰਵਾਈ ਕਰ ਸਕਦੇ ਹਾਂ। ਪਰ ਇਸ ਲੰਘੇ ਹਫ਼ਤੇ ਦੇ ਦਰਮਿਆਨ, ਖਾਸ ਕਰ ਸ਼ਨੀ ਐਤਵਾਰ ਦੇ ਦਰਮਿਆਨ ਜੋ ਕੁਝ ਸਾਹਮਣੇ ਆਉਂਦਾ ਰਿਹਾ ਉਹ ਬਹੁਤ ਗੰਭੀਰ ਹੈ। ਇੱਕ ਤਾਂ ਇਸ ਪੱਖੋਂ ਕਿ ਬਕਾਇਦਾ ਤੌਰ ਤੇ CDS ਜਿਹੜੇ Chief of Defence Staff General Anil Chauhan, ਇਹਨਾਂ ਨੇ ਗੱਲ ਕਬੂਲੀ ਹੈ ਕਿ ਸਾਡਾ ਜੈਟ ਨੁਕਸਾਨਿਆ ਗਿਆ ਸੀ। ਪਰ ਕਹਿੰਦੇ ਜਿਹੜਾ ਪਾਕਿਸਤਾਨ ਇਹ ਦਮ ਭਰਦਾ ਕਿ ਅਸੀਂ 6 ਉਹਨਾਂ ਦੇ ਜੀ ਜੈਟ ਡੇਗ ਲਏ, ਹੈ ਨਾ, ਅਜਿਹਾ ਕੁਛ ਨਹੀਂ ਕਹਿੰਦੇ। ਹਾਂ, ਉਹ ਨੁਕਸਾਨਿਆ ਗਿਆ। ਕਿਉਂ ਨੁਕਸਾਨਿਆ ਗਿਆ, ਇਹਦੇ ਤੇ ਅਸੀਂ ਕੰਮ ਕੀਤਾ ਤੇ ਮੁੜ ਕੇ ਅਗਲੇ 2 ਦਿਨਾਂ 'ਚ ਫਿਰ ਚੰਗੇ ਹਮਲੇ ਹੋਏ, ਫਿਰ ਕੁਛ ਨਹੀਂ ਹੋਇਆ। ਸੋ ਇਹਦੇ ਉੱਤੇ ਇੱਕ ਤਾਂ ਇਹ ਨੁਕਸਾਨ ਕਬੂਲਣਾ ਤੇ ਨੁਕਸਾਨ ਕਬੂਲਣ ਦੇ ਹਵਾਲੇ ਨਾਲ ਉਹ ਤੋਂ ਗਾਂਹ ਵੱਧ ਕੇ ਇਹ ਕਹਿਣਾ Chief of Defence Staff General Anil Chauhan ਹੋਰਾਂ ਵੱਲੋਂ ਕਿ ਹੁਣ ਆਉਣ ਵਾਲੀਆਂ ਲੜਾਈਆਂ, ਭਵਿੱਖ ਦੀਆਂ ਲੜਾਈਆਂ AI ਰਾਹੀਂ ਲੜੀਆਂ ਜਾਣਗੀਆਂ। ਜੀ ਹਾਂ, ਭਵਿੱਖ 'ਚ AI ਰਾਹੀਂ ਹੋਣਗੀਆਂ ਜੰਗਾਂ, ਕਹਿੰਦੇ ਜਨਰਲ ਚੌਹਾਨ ਦਾ ਮੰਨਣਾ। ਉਹ ਕਹਿੰਦੇ ਟੈਕਨੋਲੋਜੀ ਨੇ ਗੈਰ ਰਾਜਕੀ ਤੱਤਾਂ ਨੂੰ ਤਾਕਤਵਰ ਬਣਾਇਆ, ਇਹ ਫਿਕਰ ਹੈ। ਹਾਂ, ਸਿੰਗਾਪੁਰ ਦੇ ਵਿੱਚ ਸੀਗਾ ਉਹ ਆਯੋਜਨ ਸਾਰਾ। Chief of Defence Staff General Anil Chauhan ਹੋਰਾਂ ਨੇ ਭਵਿੱਖ 'ਚ ਕਹਿੰਦੇ ਕਿ ਜਿਹੜੀ ਲੜਾਈ ਹੈ ਉਹ AI ਰਾਹੀਂ ਲੜੀਆਂ ਜਾਣਗੀਆਂ, ਇਹਦੇ ਤੇ ਚਿੰਤਾ ਵੀ ਜ਼ਾਹਰ ਕੀਤੀ ਹੈ ਤੇ ਇਸ ਦਾ ਖੁਲਾਸਾ ਵੀ ਇੱਕ ਤਰ੍ਹਾਂ ਕੀਤਾ ਹੈ। ਉਹ ਸਿੰਗਾਪੁਰ ਵਿੱਚ IISS Shangri La of dialogue ਦੌਰਾਨ Chief of Defence Staff house table ਦੇ ਵਿੱਚ ਹਿੱਸਾ ਲੈ ਰਹੇ ਸੀ, ਜਿੱਥੇ ਉਹਨਾਂ ਨੇ ਆਪਣੀ ਗੱਲ ਰੱਖੀ ਹੈ। ਹੁਣ ਉਹਨਾਂ ਨੇ ਕਿਹਾ ਕਿ ਇਹ ਜ਼ੋਰ ਦਿੱਤਾ ਉਹਨਾਂ ਨੇ ਇਸ ਗੱਲ ਦੇ ਉੱਤੇ, ਕਹਿੰਦੇ ਕਿ ਟੈਕਨੋਲੋਜੀ ਤੇ ਗੈਰ ਰਾਜਕੀ ਤੱਤਾਂ ਨੂੰ ਤਾਕਤਵਰ ਬਣਾ ਦਿੱਤਾ ਹੈ। ਜਿਹੜੀ ਇਹ ਟੈਕਨੋਲੋਜੀ ਆਈ ਹੈ, ਖਾਸ ਕਰ AI ਹੈ, ਇਹਨੇ ਜਿਹੜੇ ਗੈਰ ਰਾਜਕੀ ਤੱਤ ਨੇ ਉਹਨਾਂ ਨੂੰ ਤਾਕਤਵਰ ਕੀਤਾ ਤੇ ਕਹਿੰਦੇ ਕਿ ਇਸੇ ਕਾਰਨ ਹੁਣ ਲੁਕਵੀਆਂ ਲੜਾਈਆਂ ਹੋਣਗੀਆਂ ਤੇ ਜਿਹੜੀਆਂ ਬੜੀਆਂ ਚੁਣੌਤੀ ਭਰਪੂਰ ਰਹਿਣ ਵਾਲੀਆਂ ਨੇ। ਜਦੋਂ ਕਿ ਉਹਨਾਂ ਨੇ ਕਿਹਾ ਕਿ ਆਪਰੇਸ਼ਨ ਸਿੰਦੂਰ ਦੇ ਵਿੱਚ ਸਾਡਾ ਆਪਸੀ ਤਾਲਮੇਲ ਬਹੁਤ ਬਾਕਮਾਲ ਰਿਹਾ ਤੇ ਹਵਾ ਦੇ ਵਿੱਚ ਚੰਗੀਆਂ ਮਾਰਾਂ ਕੀਤੀਆਂ ਤੇ ਆਉਣ ਵਾਲੇ ਸਮੇਂ ਵੀ ਇਸੇ ਤਰ੍ਹਾਂ ਦੀ ਲੜਾਈ, ਜਿਹੜੀ ਮਤਲਬ ਕਿ ਸਿੱਧੇ ਸੰਪਰਕ ਵਾਲਾ ਟਕਰਾਅ ਨਹੀਂ, ਫੌਜ ਟੂ ਫੌਜ ਨਹੀਂ ਸੀ, ਫਿਰ ਵੀ ਪਾਕਿਸਤਾਨ ਵੱਲੋਂ ਹਰਕਤਾਂ ਹੋਈਆਂ ਕਹਿੰਦੇ, ਜਦੋਂ ਕਿ ਸਾਡਾ ਟਾਰਗੇਟ ਫੌਜ ਨਹੀਂ ਸੀ। ਇਸ ਤਰ੍ਹਾਂ ਦੇ ਆਉਂਦੇ ਦਿਨਾਂ 'ਚ ਵੀ ਇਸ ਤਰ੍ਹਾਂ ਦੇ ਯੁੱਧ ਹੋ ਸਕਦੇ ਆ। ਪਰ ਇਹ ਤੋਂ ਵੀ ਅਹਿਮ ਗੱਲ ਜਿਹੜੀ ਉਹਨਾਂ ਨੇ ਇਹ ਖੁਲਾਸਾ ਕੀਤਾ ਕਿ ਭਾਰਤ ਨੇ ਆਪਰੇਸ਼ਨ ਸਿੰਦੂਰ ਦੌਰਾਨ ਜੈਟ ਦਾ ਨੁਕਸਾਨ ਕਰਵਾਇਆ ਹੈ। ਉਹਨਾਂ ਨੇ ਕਿਹਾ ਕਿ ਬਿਲਕੁਲ ਜੈਟ ਦਾ ਨੁਕਸਾਨ ਹੋਇਆ ਹੈ, ਇਹ ਖੁਦ ਸੀਡੀਐਸ ਜਨਰਲ ਅਨਿਲ ਚੌਹਾਨ ਹੋਰਾਂ ਨੇ ਕਬੂਲ ਕੀਤਾ। ਪਰ ਉਹਨਾਂ ਨੇ ਨਾਲ ਹੀ ਸਪਸ਼ਟ ਕੀਤਾ ਕਿ ਪਾਕਿਸਤਾਨ ਜਿਹੜੇ 6 ਜੈਟ ਡਿੱਗਣ ਦੀਆਂ ਹਵਾਈ ਗੱਲਾਂ ਕਰਦਾ, ਇਹ 'ਚ ਰਤਾ ਵੀ ਸੱਚਾਈ ਨਹੀਂ ਹੈ। ਉਹ ਕਹਿੰਦੇ ਅਜਿਹਾ ਕੁਝ ਨਹੀਂ ਹੋਇਆ, ਇੱਕ ਜੈਟ ਨੁਕਸਾਨਿਆ ਗਿਆ। ਕਿਉਂ ਨੁਕਸਾਨਿਆ ਗਿਆ? ਅਸੀਂ ਇਹਦੇ ਉੱਤੇ ਕੰਮ ਕੀਤਾ ਤੇ ਅਗਲੇ 2 ਦਿਨ ਫਿਰ ਅਸੀਂ ਹਮਲੇ ਕੀਤੇ, ਫਿਰ ਅਜਿਹੀ ਕੋਈ ਗੱਲ ਨਹੀਂ ਆਈ। ਹੁਣ ਇਸ ਕਬੂਲਨਾਮੇ ਦੇ ਹਵਾਲੇ ਨਾਲ ਇੱਕ ਵਾਰ ਫਿਰ ਸਰਕਾਰ ਨਿਸ਼ਾਨੇ ਤੇ ਆਈ ਕਿ ਫੌਜ ਦੇ ਜਵਾਨ ਜਿਸ ਸ਼ਿੱਦਤ ਨਾਲ ਜੂਝਦੇ ਨੇ, ਜਿਸ ਸ਼ਿੱਦਤ ਨਾਲ ਲੜਦੇ ਨੇ, ਉਸੇ ਸ਼ਿੱਦਤ ਨੂੰ ਕਾਇਮ ਰੱਖਦੇ ਨੇ ਜਦੋਂ ਉਹਨਾਂ ਨੂੰ ਸਵਾਲ ਆਵੇ ਸੱਚ ਬੋਲਣ 'ਚ। ਸੋ ਇਸ ਦੀ ਤਾਰੀਫ ਵੀ ਹੋਈ। ਪਰ ਦੂਸਰੇ ਪਾਸੇ ਵਿਰੋਧੀ ਧਿਰਾਂ ਨੇ ਇਸੇ ਪਹਿਲੂ ਨੂੰ ਆਧਾਰ ਬਣਾ ਕੇ ਸਰਕਾਰ ਨੂੰ ਪੁੱਛਿਆ ਕਿ ਭਾਈ, ਹੁਣ ਤਾਂ ਸੰਸਦ 'ਚ ਤੁਸੀਂ ਤਾਂ ਜਵਾਬ ਦੇ ਦਿਓ। ਇਹ ਵੀ ਕਿਹਾ ਗਿਆ ਕਿ ਨਰਿੰਦਰ modi ਜੀ ਮਿਸ਼ਨ ਸਿੰਦੂਰ ਦੀ ਆਪਣੀ ਉਹ ਤਾਰੀਫ ਕਰੀ ਜਾਂਦੇ ਨੇ, ਆਪ ਇਹ ਕਦੇ ਬਿਹਾਰ ਚਲ ਗਏ ਜੀ, ਹੈ ਨਾ, ਲਓ ਜੀ ਮੈਂ ਵਾਅਦਾ ਪੂਰਾ ਕਰਕੇ ਆਇਆ, ਮੈਂ ਐਂ ਕਰਕੇ ਆਇਆ, ਮੈਂ ਕਹਿ ਕੇ ਗਿਆ ਸੀ ਤੁਹਾਨੂੰ, ਹੈ ਨਾ। ਸੋ ਕਹਿੰਦੇ ਕਿ ਉਹ ਆਪਣੀ ਤਾਰੀਫ ਕਰਕੇ ਵੋਟਾਂ ਬਟੋਰ ਰਹੇ ਨੇ। ਦੂਸਰੇ ਪਾਸੇ ਇਹ ਕਬੂਲਨਾਮਾ ਹੋ ਗਿਆ ਕਿ ਸਾਡਾ ਫੌਜੀ ਨੁਕਸਾਨ ਹੋਇਆ, ਸਾਡਾ ਜੰਗੀ ਨੁਕਸਾਨ ਹੋਇਆ, ਸਾਡਾ ਜੈਟ ਡੇਗ ਲਿਆ ਗਿਆ ਸੀ। ਸੋ ਇਸ ਦੇ ਬਾਵਜੂਦ ਵੀ ਤੁਸੀਂ ਸੰਸਦ 'ਚ। ਸੋ ਹੁਣ ਮੰਨਿਆ ਜਾ ਰਿਹਾ ਜੀ, ਜਿਵੇਂ ਜਿਹੜੇ ਪਹਿਲਾਂ ਕਹਿੰਦੇ ਸੀ ਆਵਾਂਗੇ ਨਹੀਂ ਜਾਤੀਗਤ ਗਣਨਾ ਤੇ, ਕਹਿੰਦੇ ਜੀ ਹੁਣ ਆ ਗਏ, ਉਸੇ ਤਰ੍ਹਾਂ ਕਹਿੰਦੇ ਕਿ ਹੁਣ ਉਹ 16 ਜੂਨ ਦੇ ਨੇੜੇ ਤੇੜੇ ਇਸ ਜਿਹੜੀ ਇਹ ਮਿਸ਼ਨ ਸਿੰਦੂਰ ਸੀ ਜਾਂ ਏਅਰ ਸਟ੍ਰਾਈਕ ਸੀ, ਇਹਦੇ ਹਵਾਲੇ ਨਾਲ ਵਿਸ਼ੇਸ਼ ਸੈਸ਼ਨ ਬੁਲਾਉਣ ਦੀ ਤਿਆਰੀ ਹੋ ਰਹੀ ਹੈ। ਬੇਸ਼ੱਕ ਤਰੀਕ ਅਜੇ ਜਾਂ ਇਹ ਵੀ ਅਜੇ ਐਲਾਨ ਨਹੀਂ ਹੋਇਆ ਕਿ ਹੋਏਗੀ, ਪਰ ਅੰਦਰ ਖਾਤੇ ਭਾਜਪਾ ਨੇ ਕਹਿੰਦੇ ਤੇ ਮੰਥਨ ਸ਼ੁਰੂ ਕੀਤਾ, ਖਾਸ ਕਰ ਜਨਰਲ ਚੌਹਾਨ ਹੋਰਾਂ ਦੇ ਖੁਲਾਸੇ ਤੋਂ ਬਾਅਦ, ਕਿ ਆਪਾਂ ਨੂੰ ਫਿਰ ਇਸ ਪਾਸੇ ਵਧਣਾ ਚਾਹੀਦਾ, ਕਿ ਇਸ ਪ੍ਰਕਿਰਿਆ 'ਚ ਜਾਣਾ ਚਾਹੀਦਾ। ਉਹਦੇ ਲਈ ਇਹ ਵੀ ਮੰਨਿਆ ਜਾ ਰਿਹਾ ਕਿ ਜਿਹੜੇ ਵਫਦ ਅਸੀਂ ਵਿਦੇਸ਼ਾਂ ਨੂੰ ਭੇਜੇ ਨੇ, ਬੇਸ਼ੱਕ ਉਹਨਾਂ ਦਾ ਅੰਤਰਰਾਸ਼ਟਰੀ ਪੱਧਰ ਤੇ ਉਨੀ ਚਰਚਾ ਨਾ ਹੋ ਰਹੀ ਹੋਵੇ, ਪਰ ਭਾਰਤੀ ਮੀਡੀਆ ਉਸ ਨੂੰ ਸਪੇਸ ਰੋਜ਼ ਦੇ ਰਿਹਾ, ਉਸ ਫੇਰੀ ਨੂੰ, ਉਸ ਬਾਹਰਲੇ ਮੁਲਕਾਂ 'ਚ ਜਾ ਕੇ ਦੱਸਣ ਨੂੰ ਕਿ ਜੀ ਅਸੀਂ ਆਹ ਕੀਤਾ, ਆਹ ਕੀਤਾ, ਆਹ ਕਾਰਨ ਸੀ। ਸੋ ਕਹਿੰਦੇ ਕਿ ਉਹਨਾਂ ਦੇ ਪਰਤਣ ਤੋਂ ਬਾਅਦ ਉਹਨਾਂ ਦੀ ਰਿਪੋਰਟ ਵੀ ਹੋਵੇ ਸਾਰੀ, ਉਸ ਦੇ ਆਧਾਰ ਦੇ ਉੱਤੇ ਫਿਰ ਆਪਾਂ ਸੈਸ਼ਨ ਬੁਲਾਈਏ। ਸੋ ਇਹ ਇਸ ਲਈ ਕਹਿੰਦੇ ਕਿ ਹੁਣ ਭਾਰਤ ਸਰਕਾਰ ਨੇ, modi ਸਰਕਾਰ ਨੇ, ਰੱਖਿਆ ਮੰਤਰਾਲੇ ਨੇ, ਉਹਨਾਂ ਦੇ ਨਾਲ ਵਿਦੇਸ਼ ਮੰਤਰਾਲੇ ਨੇ, ਉਹਨਾਂ ਸਾਰਿਆਂ ਨੇ ਮਿਲ ਕੇ ਰਿਪੋਰਟਾਂ ਤਿਆਰ ਕਰਨੀ ਸ਼ੁਰੂ ਕੀਤੀਆਂ।
ਸਵਾਲ ਜਿਹੜੇ ਹੋ ਸਕਦੇ ਨੇ ਹਮਲਾਵਰ ਸਵਾਲ, ਉਹਨਾਂ ਦੇ ਜਵਾਬ ਘੜਨੇ ਸ਼ੁਰੂ ਕੀਤੇ ਨੇ, ਤਾਂ ਕਿ ਜਦੋਂ ਵਿਦੇਸ਼ ਤੋਂ ਟੀਮਾਂ ਪਰਤਣ, ਜਿਹੜੇ ਮੈਂਬਰ ਪਾਰਲੀਮੈਂਟ ਭੇਜੇ ਨੇ, ਉਹਨਾਂ ਦੀ ਰਿਪੋਰਟ ਹਾਸਲ ਕਰਨ ਤੋਂ ਬਾਅਦ ਫਿਰ ਕਹਿੰਦੇ ਤਰੀਕ ਐਲਾਨੀ ਜਾ ਸਕਦੀ ਹੈ ਵਿਸ਼ੇਸ਼ ਇਜਲਾਸ ਲਈ। ਔਰ ਇਸ ਗੱਲ ਦੇ ਉੱਤੇ ਇਸ ਲਈ ਵੀ ਹੋਇਆ ਕਿ ਬਕਾਇਦਾ ਤੌਰ ਤੇ ਕੇਂਦਰ ਸਰਕਾਰ ਵੱਲੋਂ ਇਸ ਦਾ ਹਵਾਲਾ ਵੀ ਲਿਆ ਗਿਆ ਕਿ ਜੇ ਖਾਸ ਵਿਸ਼ੇਸ਼ ਤੇ ਬੁਲਾਇਆ ਜਾਵੇ ਤਾਂ ਉਹਦਾ ਕੀ ਪ੍ਰੋਵੀਜ਼ਨ ਹੋ ਸਕਦਾ। ਇਹਦੇ ਲਈ ਕਹਿੰਦੇ ਜਦੋਂ ਇਹ ਪ੍ਰਕਿਰਿਆ ਹੋਈ ਤਾਂ ਉੱਥੋਂ ਇਹ ਪਤਾ ਲੱਗ ਗਿਆ ਕਿ ਹੁਣ ਸੈਸ਼ਨ ਬੁਲਾਇਆ, ਜਿਹਦਾ ਅੰਦਾਜ਼ਾ ਲਾਇਆ ਜਾ ਰਿਹਾ ਕਿ 16 ਜੂਨ ਤੋਂ ਬਾਅਦ ਕੇਂਦਰ ਸਰਕਾਰ ਵੱਲੋਂ ਸੰਸਦ ਦਾ ਵਿਸ਼ੇਸ਼ ਇਜਲਾਸ ਬੁਲਾ ਕੇ ਇਸ ਜੰਗੀ ਕਾਰਵਾਈ ਦੀ ਜਾਣਕਾਰੀ ਸਾਂਝੀ ਕੀਤੀ ਜਾ ਸਕਦੀ ਹੈ। ਚਲੋ, ਇਹ ਜੰਗੀ ਕਾਰਵਾਈ ਦੀ ਤਾਂ ਜਾਣਕਾਰੀ ਅੱਜ ਨਹੀਂ ਤਾਂ ਕੱਲ੍ਹ ਦੇਣੀ ਪੈਣੀ ਹੈ, ਨਹੀਂ ਤਾਂ ਹਰ ਪਲੇਟਫਾਰਮ ਤੇ ਸਰਕਾਰ ਘਿਰਨੀ ਹੈ, ਪਰ ਘਿਰ ਤਾਂ ਪੰਜਾਬ ਸਰਕਾਰ ਵੀ ਰਹੀ ਹੈ ਇਸ ਨਾਲ। ਆਹ ਲਾਉਣ ਦਿਓ ਜੀ ਜਨਰਲ ਸੈਕਟਰੀ, ਆਹ ਲਾਉਣ ਦਿਓ ਜੀ ਉਪ ਪ੍ਰਧਾਨ, ਆਹ ਲਾ ਦਿਓ ਜੀ ਮੈਂਬਰ। ਇਹ ਜਿੰਨੇ ਦਿੱਲੀ ਵਾਲਿਆਂ ਨੂੰ ਲਾ ਰਹੇ ਸੀ, ਉਹਦੇ ਵਿੱਚੋਂ ਜਿਹੜਾ ਰੋਸਾ ਪਨਪ ਰਿਹਾ ਸੀ, ਇਹਨਾਂ ਦੇ ਬੁਲਾਰੇ ਬੋਲਣ ਲੱਗੇ ਸੀ, ਉਹ ਮਹਿਲਾ ਵਿੰਗ ਦੀ ਪ੍ਰਧਾਨ ਨੂੰ ਪਰੇ ਕਰਤਾ ਕਿਉਂਕਿ ਉਹਨੇ ਮੋਰਚਾ ਖੋਲ੍ਹਤਾ ਸੀ ਪਟਿਆਲੇ 'ਚ ਵੱਡੀ ਰੈਲੀ ਕਰਕੇ। ਜਿਵੇਂ ਦਿੱਲੀ ਵਾਲੀ ਟੀਮ ਨੂੰ ਲਿਆ ਰਹੇ ਸੀ, ਹੁਣ ਇਹਨਾਂ ਦੇ ਆਪ ਦੇ ਆਪਣੇ ਵਲੰਟੀਅਰ ਬਾਗੀ ਸੁਰ 'ਚ ਆ ਗਏ ਸੀ। ਤੇ ਉਹ ਬਾਗੀ ਸੁਰ ਨੂੰ ਮੱਠਾ ਕਰਨ ਲਈ ਵੀ ਜਦੋਂ ਕੋਸ਼ਿਸ਼ ਹੋਈ ਤਾਂ ਜ਼ਿਆਦਾਤਰ ਜਿਨ੍ਹਾਂ ਨੂੰ ਪਹਿਲਾਂ ਕੁਛ ਨਾ ਕੁਛ ਮਿਲਿਆ ਹੋਇਆ, ਉਹਨਾਂ ਨੂੰ ਹੀ ਦੁਬਾਰਾ ਦਿੱਤਾ। ਕਿਸੇ ਨੂੰ ਚੇਅਰਮੈਨੀ ਮਿਲੀ ਆ, ਕੋਈ ਐਮਐਲਏ ਆ, ਹੈ ਨਾ, ਕੋਈ ਕਿਸੇ ਦਾ ਬੋਰਡ ਦਾ ਮੈਂਬਰ ਆ, ਕਿਸੇ ਉਹਨਾਂ ਨੂੰ ਹੀ ਦੁਬਾਰਾ। ਵਰਕਰਾਂ ਲਈ ਫਿਰ ਓਨਾ ਨਹੀਂ ਖੁੱਲ੍ਹਿਆ, ਪਰ ਫਿਰ ਵੀ ਇਹ ਹੈ ਕਿ ਹੁਣ ਨਾਮ ਜਿਹੜੇ ਆਏ, ਲਿਸਟਾਂ ਛਪੀਆਂ, ਜਿਨ੍ਹਾਂ ਦੀ ਸੂਚੀ ਜਾਰੀ ਹੋਈ, ਉਹ ਘੱਟੋ ਘੱਟ ਪੰਜਾਬ ਦੇ ਸੀ। ਬਸ ਇੰਨੀ ਕੁ ਠੰਡ ਵਰਤਾਈ ਆ। ਸੋ ਜਿਵੇਂ ਮਤਲਬ ਕਿ ਰੂੰਗਾ ਦੇ ਕੇ ਵਰਿਆਏ ਹੋਣ ਨਿਆਣੇ, ਹੈ ਨਾ, ਦਿੱਲੀ ਵਾਲਿਆਂ ਨੇ, ਮਤਲਬ ਇਦਾਂ ਦਾ ਵਰਤਾਰਾ ਕੁਝ ਲੱਗਿਆ। ਸੋ ਚਲੋ, ਪਰ ਇਹਦੇ ਵਿੱਚ ਇੱਕ ਮਸਲਾ ਬੜਾ ਬਣ ਗਿਆ ਡਾਕਟਰ ਸੁੱਖੀ ਲਈ। ਡਾਕਟਰ ਸੁੱਖੀ, ਡਾਕਟਰ ਸੁਖਵਿੰਦਰ ਸਿੰਘ, ਸੁਖਵਿੰਦਰ ਕੁਮਾਰ ਸੁੱਖੀ, ਜਿਹੜੇ ਲਗਾਤਾਰ ਜਿੱਤ ਕੇ ਆਉਂਦੇ ਰਹੇ ਨੇ akalidal ਦੀ ਟਿਕਟ ਤੋਂ, ਤੇ ਪਰ ਇਸ ਵਾਰ ਐਮਐਲਏ ਉਹ akalidal ਦੇ ਹੁੰਦਿਆਂ ਵੀ ਆਪ ਵਾਲੇ ਪਾਲੇ 'ਚ ਚਲੇ ਗਏ ਸੀ, ਉਹਨਾਂ ਨੂੰ ਚੇਅਰਮੈਨੀ ਵੀ ਮਿਲ ਗਈ ਸੀ। ਪਰ ਹੁਣ ਉਹਨਾਂ ਦਾ ਪਾਰਟੀ ਦੇ ਅਹੁਦੇਦਾਰਾਂ 'ਚ ਵੀ ਵਾਈਸ ਪ੍ਰਧਾਨ ਦੇ ਤੌਰ ਤੇ ਵੀ ਉਹਨਾਂ ਦਾ ਨਾਮ ਆ ਗਿਆ। ਸੋ ਜਦੋਂ ਉਹਨਾਂ ਨੂੰ ਮੀਤ ਪ੍ਰਧਾਨ ਬਣਾਇਆ ਗਿਆ, ਉਪ ਪ੍ਰਧਾਨ ਬਣਾਇਆ ਗਿਆ, ਤੇ ਇਹਦੇ ਤੇ ਫਿਰ ਸੰਵਿਧਾਨਕ ਸੰਕਟ ਖੜ੍ਹਾ ਹੋ ਗਿਆ ਕਿ ਵੀ ਬੰਦਾ ਐਮਐਲਏ ਦੂਜੀ ਪਾਰਟੀ ਦਾ ਹੈ, ਦੂਸਰੀ ਪਾਰਟੀ ਕਿਵੇਂ ਦਾ, ਦਲ ਬਦਲੀ ਵਾਲਾ ਕਾਨੂੰਨ ਹੈ। ਤੇ ਪਹਿਲਾਂ ਵੀ ਜਦੋਂ ਕਿ ਮਾਮਲੇ ਨੂੰ ਲਟਕਾਇਆ ਜਾ ਰਿਹਾ ਸੀ, ਹੁਣ ਸਪੀਕਰ ਸੰਧਵਾਂ ਹੋਰਾਂ ਨੇ 29 ਜੁਲਾਈ ਨੂੰ ਜਵਾਬ ਦੇਣ ਲਈ ਡਾਕਟਰ ਸੁੱਖੀ ਨੂੰ ਕਿਹਾ। ਅਸਲ 'ਚ ਪੂਰੀ ਗੱਲ ਸਮਝੋ, ਡਾਕਟਰ ਸੁੱਖੀ ਨੂੰ ਉਪ ਪ੍ਰਧਾਨ ਨਿਯੁਕਤ ਕੀਤਾ ਗਿਆ। ਪਿਛਲੇ ਸਾਲ ਅਗਸਤ ਵਿੱਚ ਆਪ ਵਿੱਚ ਇੱਕ ਤਰ੍ਹਾਂ ਨਾਲ ਸ਼ਾਮਲ ਹੋ ਗਏ ਸੀ। ਆਪ ਸਰਕਾਰ ਨੇ ਪਹਿਲਾਂ ਉਹਨੂੰ ਪੰਜਾਬ ਸਟੇਟ ਕੰਟੇਨਰ ਅਤੇ ਵੇਅਰ ਹਾਊਸਿੰਗ ਕਾਰਪੋਰੇਸ਼ਨ ਦਾ ਚੇਅਰਮੈਨ ਲਾਤਾ ਸੀ। ਉਹ ਪੁੱਗੀ ਗਿਆ। ਵਿਧਾਨ ਸਭਾ ਦੇ ਅੰਦਰ ਉਹ akalidal ਵਾਲੇ ਪਾਸੇ ਬੈਠਣ ਲਈ ਸੀਗੇ, ਕਿਉਂਕਿ ਮੈਂਬਰੀ ਖਤਰੇ 'ਚ ਪੈ ਸਕਦੀ ਸੀ, ਨਹੀਂ ਤਾਂ ਅਸਤੀਫਾ ਦੇ ਕੇ ਦੁਬਾਰਾ ਚੋਣ ਹੋਣੀ ਚਾਹੀਦੀ ਆ, ਜਾਇਜ਼ ਤਰੀਕਾ ਤੇ ਬਣਦਾ।
ਪਰ ਇਸ ਤੋਂ ਬਚਣਾ ਚਾਹੁੰਦੀ ਸੀ ਆਮ ਆਦਮੀ ਪਾਰਟੀ, ਜਿਮਨੀ ਚੋਣ ਚਾਹੁੰਦੀ ਨਹੀਂ ਸੀ ਐਂ ਚੱਲੀ ਜਾਵੇ। ਪਰ ਉਹਨਾਂ ਨੇ ਡਾਕਟਰ ਸੁੱਖੀ ਨੂੰ ਜਦੋਂ ਮੀਤ ਪ੍ਰਧਾਨ ਲਾਇਆ ਤੇ ਫਿਰ ਇਹਨੂੰ ਦੁਬਾਰਾ ਚੁਣੌਤੀ ਦਿੱਤੀ ਗਈ। ਤੇ ਜਦੋਂ ਦੁਬਾਰਾ ਚੁਣੌਤੀ ਦਿੱਤੀ ਤੇ ਫਿਰ ਉਹਦੇ ਉੱਤੇ ਕਹਿੰਦੇ ਜੀ ਹੁਣ ਕਿ ਸਪੀਕਰ ਸਾਹਿਬ ਨੇ ਇਸ ਮਸਲੇ ਤੇ ਸੱਦ ਲਈ ਹੈ ਬੈਠਕ। ਸੋ 29 ਜੁਲਾਈ ਨੂੰ ਜਵਾਬ ਦੇਣ ਲਈ ਡਾਕਟਰ ਸੁੱਖੀ ਨੂੰ ਸੱਦਿਆ ਗਿਆ ਕਿ ਉਹ ਆਪਣਾ ਜਵਾਬ ਦੇਣ। ਉਹ ਤਾਂ ਜਵਾਬ ਦੇ ਦੇਣਗੇ ਭਾਈ। ਸਵਾਲ ਤਾਂ ਇਹ ਹੈ ਕਿ ਕੀ ਉਹਨਾਂ ਦੀ ਮੈਂਬਰੀ ਰੱਦ ਕਰਕੇ ਤੁਸੀਂ ਉੱਥੇ ਜਿਮਨੀ ਚੋਣ ਕਰਾਓਗੇ ਜਾਂ ਇਹ ਇਦਾਂ ਹੀ ਖਿੱਚ ਕੇ ਲੈ ਕੇ ਜਾਣਾ ਕੰਮ? ਇਹ ਕੰਮ ਕਾਂਗਰਸੀਆਂ ਨੇ ਵੀ ਕੀਤੇ ਨੇ, ਇਹ ਕੈਪਟਨ ਸਰਕਾਰ ਸਮੇਂ ਵੀ ਹੁੰਦਾ ਰਿਹਾ ਕਿ ਐਮਐਲਏ ਪਾਲਾ ਬਦਲ ਵੀ ਗਏ, ਇੱਧਰ ਉੱਧਰ ਵੀ ਆ ਗਏ, ਪਰ ਚੱਲੀ ਗਈ ਮੈਂਬਰੀ, ਸਭ ਨੇ ਦੇਖੀ ਹੈ। ਸੋ ਉਹੋ ਜਿਹਾ ਵਰਤਾਰਾ ਹੁਣ ਇੱਥੇ ਵੀ ਹੈ। ਪਰ ਇੱਥੇ ਸਿੱਧਾ ਪਾਰਟੀ ਚ ਅਹੁਦੇ ਦੇਣ ਤੋਂ ਬਾਅਦ ਇਹ ਸਵਾਲ ਵੱਡਾ ਬਣਦਾ ਜਾ ਰਿਹਾ ਕਿ ਕੀ ਇਹ ਸਹੀ ਤਰੀਕਾਕਾਰ ਹੈ ਵੀ ਹੈ ਜਾਂ ਨਹੀਂ, ਜਾਂ ਇਹਦੇ ਵਿੱਚ ਕੋਈ ਖੜੋਤ ਹੈ। ਸਮਾਰਟਫੋਨ, ਸਮਾਰਟ ਦੁਨੀਆ, ਸਮਾਰਟ ਸੰਸਾਰ, ਕਹਿੰਦੇ ਪੰਜਾਬ ਕੁਝ ਜ਼ਿਆਦਾ ਹੀ ਸਮਾਰਟ ਹੋ ਗਿਆ। ਅਸੀਂ ਸਮਾਰਟ ਹੋ ਗਏ ਜਾਂ ਟੈਕਨੋਲੋਜੀ ਦੇ ਗੁਲਾਮ ਹੋ ਗਏ? ਮੈਂ ਇਹ ਗੱਲ ਕਿਉਂ ਕਰ ਰਿਹਾ? ਆਪਾਂ ਅਕਸਰ ਗੱਲ ਕਰਦੇ ਹਾਂ ਕਿ ਜਵਾਕ ਇਹਦਾ ਸ਼ਿਕਾਰ ਹੋ ਰਹੇ ਨੇ, ਇਹਦੇ ਕਾਰਨ ਪਰਿਵਾਰ ਟੁੱਟ ਰਹੇ ਨੇ, ਇਹਦੇ ਕਾਰਨ ਬੰਦੇ ਚਿੜਚਿੜੇ ਹੋ ਰਹੇ ਨੇ, ਮੁੰਡੇ ਕੀ, ਕੁੜੀਆਂ ਕੀ, ਬੀਬੀਆਂ ਕੀ, ਬੰਦੇ ਕੀ, ਜਿਹੜਾ ਦੇਖੋ ਫੋਨ 'ਚ ਵੜਿਆ। ਆਲੇ ਦੁਆਲੇ ਦੀ ਖਬਰਸਾਰ ਨਹੀਂ, ਪਰ ਸੰਸਾਰ ਦੀ ਖਬਰ ਅਸੀਂ ਫੋਨ ਤੇ ਰੱਖ ਰਹੇ ਹਾਂ। ਇੱਕ ਸਰਵੇ ਹੁੰਦਾ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਖਾਸ ਕਰਕੇ ਹੋਇਆ ਉਹ ਪੂਰੇ, ਜਿਹੜੀਆਂ ਨੌਜਵਾਨ ਬੱਚੀਆਂ ਨੇ, ਨੌਜਵਾਨ ਔਰਤਾਂ ਨੇ, ਕਰੀਬ ਕਰੀਬ 15 ਤੋਂ 29 ਸਾਲ ਤੱਕ, 15 ਤੋਂ 29 ਸਾਲ ਤੱਕ ਵਾਲਿਆਂ ਦਾ ਇੱਕ ਔਰਤਾਂ ਤੇ ਸਰਵੇ ਹੋਇਆ, ਜਿਹ 'ਚੋਂ ਰਿਪੋਰਟ ਨਿਕਲੀ ਕਿ ਪੰਜਾਬ 'ਚ ਸ਼ਹਿਰੀ ਔਰਤਾਂ ਬੰਦਿਆਂ ਨਾਲੋਂ ਵੀ ਵੱਧ ਫੋਨ ਵਰਤਦੀਆਂ ਨੇ। ਤੇ ਓਵਰਆਲ ਪੰਜਾਬ ਔਰਤਾਂ ਵਜੋਂ ਫੋਨ ਵਰਤਣ ਲਈ 15 ਤੋਂ 29 ਸਾਲ ਵਾਲੇ, ਆਪਾਂ ਇਹ 'ਚ ਬੱਚਿਆਂ ਦੀ ਵੀ ਨਹੀਂ ਲੈ ਰਹੇ ਤੇ ਇਹ 'ਚ ਆਪਾਂ ਬਜ਼ੁਰਗ ਵੀ ਨਹੀਂ ਲੈ ਰਹੇ। 15 ਤੋਂ 29 ਸਾਲ ਵਾਲੀਆਂ ਔਰਤਾਂ ਦੇ ਮਾਮਲੇ 'ਚ ਭਾਰਤ 'ਚ ਤੀਏ ਨੰਬਰ ਤੇ ਆ ਪੰਜਾਬ, ਮਤਲਬ ਇਹ ਤੋਂ ਮੂਹਰੇ ਦੋ ਸੂਬੇ ਹੈਗੇ ਆ ਜਿੱਥੇ ਵੱਧ ਔਰਤਾਂ ਫੋਨ ਵਰਤਦੀਆਂ। ਪਰ ਪੰਜਾਬ ਦੀਆਂ ਸ਼ਹਿਰੀ ਔਰਤਾਂ 15 ਤੋਂ 29 ਸਾਲ ਵਾਲੀਆਂ ਸ਼ਹਿਰ ਦੇ ਬੰਦਿਆਂ ਨਾਲੋਂ ਵੀ ਵੱਧ ਫੋਨ ਵਰਤਦੀਆਂ। ਰਿਪੋਰਟ ਪਈ ਆ ਮੇਰੇ ਕੋਲ। ਸਮਾਰਟਫੋਨ ਇਸਤੇਮਾਲ ਕਰਨ 'ਚ ਪੰਜਾਬ ਦੀਆਂ ਔਰਤਾਂ ਦੇਸ਼ 'ਚ ਤੀਜੇ ਨੰਬਰ ਉੱਤੇ। ਗੋਆ ਪਹਿਲੇ ਨੰਬਰ ਤੇ ਆ, ਮਣੀਪੁਰ ਦੂਜੇ ਨੰਬਰ ਤੇ ਆ, ਤੀਜੇ ਨੰਬਰ ਤੇ ਪੰਜਾਬ ਆ। ਪੰਜਾਬ ਦੀਆਂ ਜਿਹੜੀਆਂ ਔਰਤਾਂ ਨੇ ਉਹ 96.7% ਫੋਨ ਵਰਤ ਰਹੀਆਂ ਨੇ, ਜਦੋਂ ਕਿ ਪੰਜਾਬ ਦੇ ਜਿਹੜੇ ਮਰਦ ਨੇ ਉਹ 94% ਫੋਨ ਵਰਤਦੇ ਨੇ। ਸਮਾਰਟਫੋਨ ਦੀ ਗੱਲ ਹੋ ਰਹੀ ਹੈ, ਨੈੱਟ ਵਾਲਾ ਫੋਨ ਜਿਹੜਾ ਐਂ ਉਂਗਲ ਨਾਲ ਚੱਲਦਾ।
ਹੁਣ ਇਹਦੇ ਵਿੱਚ ਇੱਕ ਪਹਿਲੂ ਹੋਰ ਵੀ ਹੈ। ਗੋਆ 'ਚ ਕਹਿੰਦੇ 100% 15 ਤੋਂ 29 ਸਾਲ ਵਾਲੀਆਂ ਔਰਤਾਂ ਸਮਾਰਟਫੋਨ ਵਰਤਦੀਆਂ। ਉਹ ਤੋਂ ਬਾਅਦ ਮਣੀਪੁਰ 97.9%, ਮਤਲਬ 98%। ਫਿਰ ਪੰਜਾਬ ਦੀ ਵਾਰੀ ਹੈ 96.7%। ਇਹ 96.7% ਓਵਰਆਲ ਸਾਰਾ ਸਾਡਾ ਸਰਵੇ ਆਇਆ ਨਿਕਲ ਕੇ, ਜਿਹਦੇ ਵਿੱਚੋਂ ਹੁਣ ਇਸ ਪ੍ਰਕਿਰਿਆ 'ਚ ਜਦੋਂ ਅਸੀਂ ਅਗਾਂਹ ਨੂੰ ਵੱਧਦੇ ਹਾਂ ਤਾਂ ਫਿਰ 98% ਸ਼ਹਿਰੀ ਔਰਤਾਂ ਬਣ ਜਾਂਦੀਆਂ ਚ, 91.2% ਪੇਂਡੂ ਔਰਤਾਂ ਬਣ ਜਾਂਦੀਆਂ ਫਿਰ, ਜਿਹੜੀਆਂ ਇਸ ਤਰ੍ਹਾਂ ਫੋਨ ਦੀ ਵਰਤੋਂ ਕਰਦੀਆਂ। ਉਹ ਕਹਿੰਦੇ ਕਿ ਬਕਾਇਦਾ ਤੌਰ ਤੇ ਮੰਤਰਾਲੇ ਨੇ ਰਿਪੋਰਟ ਨਸ਼ਰ ਕੀਤੀ। ਫਿਰ ਇਹ ਸਰਵੇ ਹੈ ਜਿਹੜਾ ਇਸਤੇਮਾਲ ਕਰਨ ਵਾਲਾ ਜਿਹੜਾ ਸਰਵੇ ਸਾਹਮਣੇ ਆਇਆ, ਬਕਾਇਦਾ ਤੌਰ ਤੇ ਪੇਂਡੂ ਮਹਿਲਾਵਾਂ ਤੇ ਸ਼ਹਿਰੀ ਮਹਿਲਾਵਾਂ ਦੇ ਮਾਮਲੇ 'ਚ ਇਹ ਬਕਾਇਦਾ ਤੌਰ ਤੇ ਰਿਪੋਰਟ ਦਾ ਖੁਲਾਸਾ ਮੰਤਰਾਲੇ ਦੇ ਹਵਾਲੇ ਨਾਲ ਵੀ ਹੋਇਆ। ਹੋਰ ਛੱਡੋ, ਪੇਂਡੂ ਮਹਿਲਾਵਾਂ ਇੰਟਰਨੈਟ ਦੇ ਉੱਤੇ ਵੱਧ ਸਮਾਂ ਵੀ ਗੁਜ਼ਾਰ ਲੈਂਦੀਆਂ। ਜਿਹੜੀਆਂ 15 ਤੋਂ 29 ਸਾਲ ਵਾਲੀਆਂ ਔਰਤਾਂ ਨੇ, ਉਹ ਪਿੰਡਾਂ ਦੇ ਵਿੱਚ ਇਸ ਫੋਨ ਦੀ ਵਰਤੋਂ ਕਰਦੀਆਂ ਹੋਈਆਂ ਕਈ ਵਾਰ ਸ਼ਹਿਰ ਵਾਲੀ ਔਰਤ ਨਾਲੋਂ ਵੀ ਵੱਧ ਸਮਾਂ ਇੰਟਰਨੈਟ ਤੇ ਗੁਜ਼ਾਰਦੀਆਂ ਨੇ। ਉਹਦੇ ਕੁਝ ਕਾਰਨ ਇਹ ਮੰਨੇ ਜਾ ਰਹੇ ਨੇ ਕਿ ਕਹਿੰਦੇ ਕਿ ਸ਼ਹਿਰੀ ਔਰਤਾਂ ਜਦੋਂ ਡਿਊਟੀ 'ਚ ਹੁੰਦੀਆਂ ਨੇ, ਕੰਮ ਕਾਰ ਤੇ ਹੁੰਦੀਆਂ ਨੇ, ਜਾਂ ਉਹ ਫਿਰ ਫਿਕਸ ਹੁੰਦਾ ਕਿ ਘਰੇ ਆ ਕੇ ਹੁਣ ਇੰਨੇ ਕੰਮ 'ਚ ਆਹ ਕਰਨਾ, ਇਸ ਲਈ ਸ਼ਾਇਦ। ਪਿੰਡ ਦੇ ਵਿੱਚ ਕਹਿੰਦੇ ਕਿ ਕਈ ਵਾਰ ਜਿਨ੍ਹਾਂ ਦਾ ਨੱਚ ਵਿਹਲੀਆਂ ਤਾਂ ਵਿਹਲੀਆਂ ਹੀ, ਜੇ ਕੰਮ ਹੈ ਤਾਂ ਕੰਮ ਹੀ ਹੈ। ਇਹ ਵੀ ਇੱਕ ਪਹਿਲੂ ਉੱਭਰਿਆ। ਸੋ ਇਸ ਤਰ੍ਹਾਂ ਸਮਾਰਟਫੋਨ ਦੇ ਮਾਮਲੇ 'ਚ ਕਹਿੰਦੇ ਪਿੰਡਾਂ 'ਚ 26.8% ਦੇ ਲੋਕ ਆਨਲਾਈਨ ਖਰੀਦਦਾਰੀ ਵੀ ਕਰ ਰਹੇ ਨੇ। ਇਹ ਔਰਤਾਂ ਚੋਂ ਜਿਹੜੀਆਂ 91.2% ਔਰਤਾਂ ਪਿੰਡਾਂ 'ਚ ਵਰਤਣ ਵਾਲੀ ਗੱਲ ਆਈ ਆ, ਉਹਨਾਂ ਚੋਂ ਕਹਿੰਦੇ ਕਿ 26.8% ਔਰਤਾਂ ਪਿੰਡਾਂ ਵਾਲੀਆਂ ਆਨਲਾਈਨ ਸ਼ਾਪਿੰਗ ਵੀ ਕਰਦੀਆਂ ਨੇ। ਦੂਏ ਪਾਸੇ ਇਹਦਾ ਅਸਰ ਹਰ ਇੱਕ ਵਰਗ ਦੇ ਉੱਤੇ, ਚਾਹੇ ਬੰਦਾ ਵਰਤੇ, ਚਾਹੇ ਬੀਬੀ ਵਰਤੇ, ਚਾਹੇ ਜਵਾਕ ਵਰਤੇ, ਚਾਹੇ ਵੱਡੇ ਵਰਤਣ, ਚਾਹੇ ਛੋਟਾ ਵਰਤੇ ਕੋਈ ਵੀ, ਚਾਹੇ ਮੁੰਡਾ ਚਾਹੇ ਕੁੜੀ, ਉਹ ਕਹਿੰਦੇ ਕਿ ਨੀਂਦ ਤੇ ਸਿੱਧਾ ਅਸਰ ਪੈਂਦਾ ਇਹਦਾ। ਜ਼ਿਆਦਾ ਵਰਤੋਂ ਦਾ ਅਸਰ ਸਿੱਧਾ ਨੀਂਦ ਤੇ ਪੈਂਦਾ, ਅੱਖਾਂ ਤੇ ਇਹਦਾ ਅਸਰ ਪੈਂਦਾ। ਤੇ ਇਹਦੇ ਨਾਲ ਨਾਲ ਕਹਿੰਦੇ ਕਿ ਚਿੰਤਾ, ਘਬਰਾਹਟ, ਹੈ ਨਾ, ਚਿੜਚਿੜਾਪਣ, ਮੋਟਾਪਾ, ਖਾਣ ਦੀ ਕੋਈ ਹੱਦ ਨਹੀਂ ਰਹਿੰਦੀ, ਇਹ ਸਾਰੇ ਪ੍ਰਕਿਰਿਆਵਾਂ, ਫਿਰ ਕਈ ਹੋਰ ਬਿਮਾਰੀਆਂ ਦਾ ਅਸਰ। ਚਲੋ, ਗੱਲ ਬਿਮਾਰੀਆਂ ਦੀ ਚੱਲੀ ਆ ਤਾਂ ਭਾਈ ਬਿਮਾਰੀਆਂ ਤਾਂ ਪੰਜਾਬ ਖਾਸੀਆਂ ਸਹੇੜਨ ਲੱਗ ਪਿਆ ਆ। ਮੇਰੇ ਕੋਲ ਇੱਕ ਰਿਪੋਰਟ ਪਈ ਆ ਜੀ, ਕਹਿੰਦੇ ਪੰਜਾਬ 'ਚ 2024-25 ਦੌਰਾਨ ਭੋਜਨ ਪਦਾਰਥਾਂ ਦੇ 22% ਨਮੂਨੇ ਫੇਲ ਹੋ ਗਏ। ਦੁੱਧ ਦੇ 20,488 ਨਮੂਨਿਆਂ ਚੋਂ 3712 ਮਾਪਦੰਡਾਂ ਦੇ ਅਨੁਕੂਲ ਨਹੀਂ ਨਿਕਲੇ।
20,488 ਨਮੂਨੇ ਦੁੱਧ ਦੇ ਲਏ ਗਏ, ਉਹ ਚੋਂ 3712 ਨਮੂਨੇ ਫੇਲ ਹੋ ਗਏ। ਇਸੇ ਤਰ੍ਹਾਂ ਖੋਏ ਦੀ ਦਰ ਵੀ 26% ਫੇਲ ਹੋਣ ਦੀ ਆ, 26% ਦੀ ਖੋਆ ਫੇਲ ਹੋ ਰਿਹਾ। ਨਤੀਜਾ ਫਿਰ ਕਹਿੰਦੇ ਕਿ ਫਿਰ ਢਿੱਡ ਦੀਆਂ ਬਿਮਾਰੀਆਂ ਲੱਗਦੀਆਂ, ਗੁਰਦੇ ਤੇ ਅਸਰ ਪੈਂਦਾ ਐ, ਐਲਰਜੀ ਹੁੰਦੀ ਹੈ, ਜਿਗਰ ਤੇ ਅਸਰ ਪੈਂਦਾ, ਦਿਲ ਦੇ ਰੋਗ ਵੱਧਦੇ ਨੇ। ਇਹ ਕਿੰਨੇ ਤਰ੍ਹਾਂ ਦੀਆਂ ਬਿਮਾਰੀਆਂ ਦਾ ਫਿਰ ਇਹ ਕਾਰਨ ਬਣਦਾ ਜਦੋਂ ਇਹ ਸਥਿਤੀ ਬਣਦੀ ਹੈ। ਸੋ ਪੰਜਾਬ ਦੇ ਵਿੱਚ ਕਹਿੰਦੇ ਕਿ ਸਾਲ 2024-25 ਦੌਰਾਨ ਖਾਣ ਪੀਣ ਵਾਲੀਆਂ ਚੀਜ਼ਾਂ, ਮਿਲਾਵਟੀ ਤੇਲ, ਮਿਲਾਵਟੀ ਖਾਸ ਕਰ ਡੇਅਰੀ ਨਾਲ ਸੰਬੰਧਿਤ ਚੀਜ਼ਾਂ, ਉਹਨਾਂ 'ਚ ਮਿਲਾਵਟ ਬਹੁਤ ਵੱਡੀ ਮਾਤਰਾ 'ਚ ਪਾਈ ਜਾ ਰਹੀ ਹੈ। ਤੇ ਇਹ ਉਹ ਹੈ ਜਿਹੜੇ ਨਮੂਨਿਆਂ 'ਚੋਂ ਜਿੰਨੀ ਬਰਾਮਦ ਹੋ ਗਈ, ਜਿਹੜੀ ਫੜੀ ਗਈ, ਜਿਹੜੀ ਜਨਤਕ ਹੋ ਗਈ। ਤੇ ਇਹ ਤੋਂ ਬਿਨਾਂ ਵੀ ਜੇ ਕੁਝ ਉੱਪਰ ਥੱਲੇ ਖੇਲਾ ਹੁੰਦਾ ਹੋਵੇ ਤਾਂ ਉਹਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇੱਥੇ ਕੁਝ ਵੀ ਸੰਭਵ ਹੈ। ਸੋ ਇਹ ਫਿਕਰਮੰਦੀ ਹੈ ਕਿ ਅਸੀਂ ਜੇ ਆਪਣੀ ਸਿਹਤ ਨਾਲ ਤੇ ਆਪਣੇ ਖਾਣ ਪੀਣ ਨਾਲ ਵੀ ਇਸ ਤਰ੍ਹਾਂ ਦਾ ਖਿਲਵਾੜ ਕਰਦੇ ਹਾਂ, ਉੱਥੇ ਵੀ ਸਾਨੂੰ ਨੋਟ ਦਿਖਦੇ ਆ, ਤੇ ਪਰ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਸਾਡਾ ਪਰਿਵਾਰ ਵੀ, ਸਾਡੇ ਜਵਾਕ ਵੀ, ਸਾਡੇ ਸਾਕ ਸੰਬੰਧੀ ਵੀ ਕਿਤੋਂ ਲੈ ਕੇ ਖਾਂਦੇ ਹੋਣਗੇ। ਤੇ ਪਰ ਅਸੀਂ ਇਹ ਭੁੱਲ ਕੇ ਬਿਮਾਰੀਆਂ ਵੇਚ ਰਹੇ ਹਾਂ, ਜਦੋਂ ਕਿ ਵੇਚਣੀ ਤੰਦਰੁਸਤੀ ਹੁੰਦੀ ਹੈ ਜੇ ਵੇਚੋ। ਬਹੁਤ ਸ਼ੁਕਰੀਆ, ਬਹੁਤ ਧੰਨਵਾਦ।